ਸ਼ਲੋਕ ਮਰਦਾਨਾ ਪਹਿਲਾ। ਇਹ ਜਿਹੜਾ ਸ਼ਲੋਕ ਹੈ, ਇਹ ਭਾਈ ਮਰਦਾਨਾ ਜੀ ਨੇ ਨਹੀਂ ਉਚਾਰਿਆ, ਯਾਨੀ ਭਾਈ ਮਰਦਾਨਾ ਜੀ ਨੂੰ ਉਪਦੇਸ਼ ਦਿੱਤਾ ਹੈ ਮਹਾਰਾਜ ਨੇ। ਭਾਈ ਮਰਦਾਨੇ ਜੀ ਦੇ ਪ੍ਰਤੀ ਉਪਦੇਸ਼ ਅ, ਉਚਾਰਨ ਕੀਤਾ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ। ਕਈ ਆਮ ਕਹਿ ਦਿੰਦੇ ਨੇ, ਕਹਿੰਦੇ ਭਾਈ ਮਰਦਾਨਾ ਜੀ ਦਾ ਇੱਕ ਸ਼ਲੋਕ ਹੈ। ਸ਼ਲੋਕ ਮਰਦਾਨਾ ਪਹਿਲਾ। ਕਾਲ ਕਲਵਾਲੀ ਕਾਮ ਮਦ, ਕਲ ਪੋਲਾ ਹੀ ਉਚਾਰਨ ਕਰਨਾ, ਕਲ ਕਲਵਾਲੀ ਕਾਮ ਮਦ। ਮਨੁਆ ਪੀਵਣ ਹਾਰ, ਕ੍ਰੋਧ ਕਟੋਰੀ ਮੋਹ ਭਰੀ, ਪੀ ਲਾਵਾ ਅਹੰਕਾਰ। ਮਜਲਸ ਕੂੜੇ ਲੱਭ ਕੀ, ਪੀ ਪੀ ਹੋਏ ਖੁਆਰ। ਇਹ ਪੀਪੀ ਨਹੀਂ ਕਹਿ ਦੇਣਾ, ਪੀ ਪੀ ਵੱਖਰਾ ਹੀ ਪਾਠ ਕਰਨਾ, ਪੀ ਪੀ ਹੋਏ ਖੁਆਰ। ਕਰਨੀ ਲਾਹਣ ਸਤ ਗੁੜ, ਸੱਚ ਸਰਾ ਕਰ ਸਾਰ। ਗੁਣ ਮੰਡੇ ਕਰ ਸੀਲ ਘਿਓ, ਸਰਬ ਮਾਸ ਆਹਾਰ। ਗੁਰਮੁਖ ਪਾਈਐ ਨਾਨਕਾ, ਖਾਧੈ ਜਾਹਿ ਬਿਕਾਰ। ਮਰਦਾਨਾ ਪਹਿਲਾ, ਪਹਿਲਾ ਉਚਾਰਨ ਕਰਨਾ, ਇੱਕ ਨਹੀਂ ਕਹਿਣਾ। ਕਾਇਆ ਲਾਹਣ ਆਪ ਮਦ, ਮਜਲਸ ਤ੍ਰਿਸ਼ਨਾ ਧਾਤ। ਮਨਸਾ ਕਟੋਰੀ ਕੂੜ ਭਰੀ, ਪੀ ਲਾਏ ਜਮਕਾਲ। ਇਤ ਮਦ ਪੀਤੈ ਨਾਨਕਾ, ਬਹੁਤੇ ਖੱਟੀਐ ਵਿਕਾਰ। ਇਤ ਮਦ, ਇਹ ਪੋਲੇ ਪਦ ਹੀ ਉਚਾਰਨ ਕਰਨੀ ਹੈ। ਗਿਆਨ ਗੁੜ ਸਾਲਾਹ ਮੰਡੇ, ਭਉ ਮਾਸ ਆਹਾਰ। ਨਾਨਕ ਇਹੋ ਭੋਜਨ ਸੱਚ ਹੈ, ਸਚ ਨਾਮ ਆਧਾਰ। ਕਾਇਆ ਲਾਹਣ ਆਪ ਮਦ, ਇੱਥੇ ਦੋ ਬਿੰਦੀਆਂ ਆ ਗਈਆਂ ਨੇ ਕਾਇਆ ਪਦ ਤੇ। ਜਿੱਥੇ ਕਾਇਆ ਹੈ ਉੱਥੇ ਕਾਇਆ ਹੀ ਉਚਾਰਨ ਕਰਨਾ ਹੈ। ਜਿੱਥੇ ਇੱਕ ਬਿੰਦੀ ਆਉਂਦੀ ਹੈ, ਕਿਤੇ ਆਉਂਦਾ ਕਾਇਆ, ਆ ਤੇ ਬਿੰਦੀ ਆ ਜਾਂਦੀ ਹੈ, ਉੱਥੇ ਇੱਕ ਬਿੰਦੀ ਉਚਾਰਨ ਕਰਨੀ ਹੈ। ਇੱਥੇ ਉਚਾਰਨ ਕਰਨਾ ਹੈ ਕੱਕੇ ਕੰਨਾਂ ਉੱਤੇ ਬਿੰਦੀ, ਈੜੀ ਸਿਹਾਰੀ ਐੜੇ ਕੰਨਾਂ ਉੱਤੇ ਬਿੰਦੀ, ਕਾਇਆ, ਦੋਵੇਂ ਬਿੰਦੀਆਂ ਬੋਲਣੀਆਂ ਨੇ। ਕਾਇਆ ਲਾਹਣ ਆਪ ਮਦ, ਅੰਮ੍ਰਿਤ ਤਿਸ ਕੀ ਧਾਰ। ਸਤ ਸੰਗਤ ਸਿਉ ਮੇਲਾਪ ਹੋਏ, ਲਿਵ ਕਟੋਰੀ ਅੰਮ੍ਰਿਤ ਭਰੀ, ਪੀ ਪੀ ਕਟਹਿ ਵਿਕਾਰ। ਦੋ ਵਿਸਰਾਮ ਹਨ। ਸਤ ਸੰਗਤ ਸਿਉ ਮੇਲਾਪ ਹੋਏ, ਇੱਥੇ ਪਹਿਲਾ ਵਿਸਰਾਮ ਹੈ। ਲਿਵ ਕਟੋਰੀ ਅੰਮ੍ਰਿਤ ਭਰੀ, ਦੂਸਰਾ ਇੱਥੇ ਹੈ ਪੀ ਪੀ ਕਟਹਿ ਵਿਕਾਰ। ਪੌੜੀ। ਆਪੇ ਸੁਰ ਨਰ ਗਣ ਗੰਧਰਵਾ, ਆਪੇ ਖਟ ਦਰਸ਼ਨ ਕੀ ਬਾਣੀ। ਖਟ ਦਰਸ਼ਨ ਸੰਬੰਧਕ ਪਾਠ ਹੈ, ਆਪੇ ਪਦ ਤੇ ਯਮਕ ਹੈ।
ਆਪੇ ਸਿਵ ਸ਼ੰਕਰ ਮਹੇਸਾ, ਆਪੇ ਗੁਰਮੁਖ ਅਕਥ ਕਹਾਣੀ। ਆਪੇ ਜੋਗੀ ਆਪੇ ਭੋਗੀ, ਆਪੇ ਸੰਨਿਆਸੀ ਫਿਰੈ ਬਿਬਾਣੀ। ਆਪੈ ਨਾਲ ਗੋਸ਼ਟ ਆਪ ਉਪਦੇਸੈ, ਆਪੇ ਸੁਘੜ ਸਰੂਪ ਸਿਆਣੀ। ਆਪਣਾ ਚੋਜ ਕਰ ਵੇਖੈ ਆਪੇ, ਕਰ ਪਾਤੀ ਠਮਕ ਲਾ ਦੇਣੀ ਆ, ਆਪਣਾ ਚੋਜ ਕਰ ਵੇਖੈ ਆਪੇ। ਆਪੇ ਸਭਨਾ ਜੀਆ ਕਾ ਹੈ ਜਾਣੀ।
ਸ਼ਲੋਕ ਮਹੱਲਾ ਤੀਜਾ। ਏਹਾ ਸੰਧਿਆ ਪਰਵਾਣ ਹੈ, ਜਿਤ ਹਰ ਪ੍ਰਭ ਮੇਰਾ ਚਿਤ ਆਵੈ। ਹਰ ਸਿਉ ਪ੍ਰੀਤ ਊਪਜੈ, ਮਾਇਆ ਮੋਹ ਜਲਾਵੈ। ਗੁਰ ਪ੍ਰਸਾਦੀ ਦੁਬਿਧਾ ਮਰੈ, ਮਨੁਆ ਅਸਥਿਰ ਸੰਧਿਆ ਕਰੇ ਵਿਚਾਰ।
ਗੁਰ ਪ੍ਰਸਾਦੀ ਦੁਵਿਧਾ ਮਰੈ, ਇੱਥੇ ਵਿਸਰਾਮ ਹੈ। ਮਨੁਆ ਸਿਰ, ਇੱਥੇ ਠਮਕ ਹੈ, ਸੰਧਿਆ ਕਰੇ ਵਿਚਾਰ।
ਗੁਰ ਪ੍ਰਸਾਦੀ ਦੁਬਿਧਾ ਮਰੈ,
ਗੁਰ ਪ੍ਰਸਾਦੀ ਸੰਬੰਧ ਕੀ ਪਾਠ।
ਗੁਰ ਪ੍ਰਸਾਦੀ ਦੁਬਿਧਾ ਮਰੈ, ਮਨੁਆ ਅਸਥਿਰ ਸੰਧਿਆ ਕਰੇ ਵਿਚਾਰ। ਨਾਨਕ ਸੰਧਿਆ ਕਰੈ ਮਨ ਮੁਖੀ ਜੀਉ।
ਨਾਨਕ ਸੰਧਿਆ ਕਰੈ ਮਨਮੁਖੀ ਜੀਉ ਨਾ ਟਿਕੈ, ਇੱਥੇ ਵਿਸਰਾਮ। ਇੱਕ ਠਮਕ ਲੱਗ ਜਾਈ, ਇੱਕ ਪਹਿਲਾ ਯਮਕ ਹੈ।
ਨਾਨਕ ਸੰਧਿਆ ਕਰੈ ਮਨ
ਮਨਮੁਖੀ,
ਸੰਧਿਆ ਮਨਮੁਖੀ।
ਹਾਂਜੀ,
ਨਾਨਕ ਸੰਧਿਆ ਕਰੈ ਮਨ ਮੁਖੀ ਜੀਉ ਨਾ ਟਿਕੈ।
ਯਾਨੀ ਆਪ ਹੁਦਰਾ ਹੋ ਕੇ ਸੰਧਿਆ ਕਰਨ ਨਾਲ ਉਸ ਦਾ ਮਨ ਨਹੀਂ ਟਿਕਦਾ ਹੈ। ਨਾਨਕ ਸੰਧਿਆ ਕਰੈ ਮਨਮੁਖੀ, ਵੀ ਮਨਮੁਖ ਵੱਲ ਮਨ ਵੱਲ ਮੁਖ ਕਰਕੇ ਸੰਧਿਆ ਕਰਦਾ, ਜੀਉ ਨਾ ਟਿਕੈ, ਚਿੱਤ ਤੇ ਟਿਕਦਾ ਹੀ ਨਹੀਂ ਹੈ।
ਨਾਨਕ ਸੰਧਿਆ ਕਰੈ ਮਨ ਮੁਖੀ ਜੀਉ ਨਾ ਟਿਕੈ, ਮਰ ਜੰਮੈ ਹੋਏ ਖੁਆਰ।
ਉਹ ਫਿਰ ਜੰਮਦਾ ਮਰਦਾ ਖੱਜਲ ਖੁਆਰ ਹੀ ਹੁੰਦਾ ਰਹਿੰਦਾ, ਜਿਹਦਾ ਮਨ ਨਹੀਂ ਟਿਕਦਾ ਹੈ, ਚਿੱਤ ਨਹੀਂ ਟਿਕਦਾ।
ਮਹੱਲਾ ਤੀਜਾ। ਪ੍ਰਿਉ ਪ੍ਰਿਉ ਕਰਤੀ ਸਭ ਜਗ ਫਿਰੀ,
ਜੱਗ ਬੋਲਣਾ ਇਹਨੂੰ।
ਪ੍ਰਿਉ ਪ੍ਰਿਉ ਕਰਤੀ ਸਭ ਜਗ ਫਿਰੀ, ਮੇਰੀ ਪਿਆਸ ਨ ਜਾਏ। ਨਾਨਕ ਸਤਿਗੁਰ ਮਿਲਿਆ ਮੇਰੀ ਪਿਆਸ ਗਈ, ਫਿਰ ਪਾਇਆ ਘਰ ਆਏ। ਪੌੜੀ। ਆਪੇ ਤੰਤ ਪਰਮ ਤੰਤ ਸਭ ਆਪੇ, ਆਪੇ ਠਾਕੁਰ ਦਾਸ ਭਾਇਆ।
ਆਪੇ ਠਾਕੁਰ ਦਾਸ ਭਇਆ,
ਆਪੇ ਠਾਕੁਰ ਦਾਸ ਭਇਆ, ਆਪੇ ਦਸ ਅੱਠ ਵਰਨ ਉਪਾਇਨ।
ਦਸ ਪੋਲਾ ਬੋਲਣਾ, ਅੱਠ ਕਸ ਕੇ ਬੋਲਣਾ, ਪਾਠ ਇਕੱਠਾ ਹੀ। ਆਪੇ ਦਸ ਅੱਠ, ਆਪੇ ਦਸ ਅੱਠ ਵਰਨ ਉਪਾਇਨ,
ਆਪੇ ਦਸ ਅੱਠ ਵਰਨ ਉਪਾਇਨ।
ਯਾਨੀ ਅਠਾਰਾਂ ਜਿਹੜੀਆਂ ਜਾਤੀਆਂ ਹਨ।
ਆਪ ਬ੍ਰਹਮ ਆਪ ਰਾਜ ਲਿਆ, ਆਪੇ ਮਾਰੇ ਆਪੇ ਛੋਡੈ, ਆਪੇ ਬਖਸ਼ੇ ਕਰੇ ਦਇਆ।
ਆਪ ਅਭੁੱਲ ਨ ਭੁੱਲੈ ਕਬਹੀ।
ਹਾਂਜੀ, ਆਪ ਅਭੁੱਲ ਨਾ ਭੁੱਲੈ ਕਬ ਹੀ।
ਸਭ ਸੱਚ ਤਪਾਵਸ ਸੱਚ ਥਿਆ।
ਹਾਂਜੀ, ਇਸੇ ਤਰ੍ਹਾਂ ਥਿਆ ਉਚਾਰਨ ਕਰਨਾ ਛੇਤੀ, ਥਿਆ ਨਹੀਂ ਕਹਿਣਾ, ਲਾਂ ਲਾ ਕੇ ਥੱਥੇ ਸਿਆਰੀ ਥਿਆ।
ਆਪੇ ਜਿਨਾ ਬੁਝਾਏ ਗੁਰਮੁਖ, ਤਿਨ ਅੰਦਰਹੁ ਦੂਜਾ ਭਰਮ ਗਿਆ। ਸ਼ਲੋਕ ਮਹੱਲਾ ਪੰਜਵਾ।
ਸ਼ਲੋਕ। ਸ਼ਲੋਕ ਮਹੱਲਾ ਪੰਜਵਾ। ਹਰ ਨਾਮ ਨ ਸਿਮਰਹਿ ਸਾਧ ਸੰਗ, ਤੈ ਤਨ ਉੱਡੈ ਖੇਹ।
ਹਰ ਹਰ ਨਾਮ ਨਾ ਸਿਮਰਹਿ, ਇੱਥੇ ਠਮਕ, ਸਾਧ ਸੰਗ ਇੱਥੇ ਵਿਸਰਾਮ, ਤੈ ਤਨ ਉੱਡੈ ਖੇ।
ਤੈ ਤਨ
ਜਿਨ ਕੀਤੀ ਤਿਸੈ ਨਾ ਜਾਣਨੀ ਜਾਣਈ, ਨਾਨਕ ਫਿੱਟ ਅਲੂਣੀ ਦੇਹ।
ਜਾਣਈ।
ਮਹੱਲਾ ਪੰਜਵਾ। ਘਾਟ ਵਸਹਿ ਚਰਨਾਰ ਬਿੰਦ, ਰਸਨਾ ਜਪੈ ਗੋਪਾਲ। ਨਾਨਕ ਸੋ ਪ੍ਰਭ ਸਿਮਰੀਐ, ਤਿਸ ਦੇਹੀ ਕੋ ਪਾਲ। ਪੌੜੀ। ਆਪੇ ਅੱਠ ਸੱਠ ਤੀਰਥ ਕਰਤਾ, ਆਪੇ ਕਰੇ ਇਸਨਾਨ। ਆਪੇ ਸੰਜਮ ਵਰਤੈ ਸੁਆਮੀ, ਆਪ ਜਪਾਇ ਨਾਮ।
ਆਪ
ਜਪਾਇ।
ਜਪਾਏ।
ਜਪਾਇ।
ਹਾਂ, ਇਸ ਤਰ੍ਹਾਂ ਇਹ ਨਹੀਂ ਕਹਿਣਾ, ਈੜੀ ਲਾਂ ਲੱਗ ਜੂਗੀ, ਹੇ ਲਾਂ ਲੱਗ ਜੂਗੀ, ਈੜੀ ਸਿਆਰੀ ਹਾਏ ਸਿਆਰੀ ਇਹ ਜਪਾਏ, ਉਹੀ
ਪਾਏ ਜਪਾਏ।
ਆਪ ਜਪਾਇ ਨਾਮ।
ਸ਼ੁੱਧ ਨਹੀਂ ਹੈ। ਆਪ ਜਪਾਏ ਨਾਮ।
ਆਪ ਜਪਾਇ ਨਾਮ। ਆਪ ਦਇਆਲ ਹੋਏ ਭਉ ਖੰਡਨ, ਆਪ ਕਰੈ ਸਭ ਦਾਨ। ਜਿਸਨੋ ਗੁਰਮੁਖ ਆਪ ਬੁਝਾਏ
ਬੁੱਝਾਏ।
ਬੁਝਾਏ।
ਬੁਝਾਏ, ਸੋ ਸਦ ਹੀ ਦਰਗਹਿ ਪਾਏ ਮਾਨ। ਜਿਸ ਦੀ ਪੈਜ ਰੱਖੈ ਹਰ ਸੁਆਮੀ, ਸੋ ਸੱਚਾ ਹਰ ਜਾਨ।
ਸ਼ਲੋਕ ਮਹੱਲਾ ਤੀਜਾ। ਨਾਨਕ ਬਿਨ ਸਤਿਗੁਰ ਭੇਟੇ ਜਗ ਅੰਧ ਹੈ, ਅੰਧੇ ਕਰਮ ਕਮਾਏ। ਸਬਦਾ ਸਿਓ ਚਿਤ ਨ ਲਾਵਈ, ਜਿਤ ਸੁਖ ਵਸੈ ਮਨ ਆਏ। ਤਾਮਸ ਲੱਗਾ ਸਦਾ ਫਿਰੈ, ਅਹਨਿਸ ਜਲਤ ਬਿਹਾਏ। ਜੋ ਤਿਸ ਭਾਵੈ ਸੋ ਥੀਐ, ਕਹਿਣਾ ਕਿਛੂ ਨ ਜਾਏ। ਮਹੱਲਾ ਤੀਜਾ। ਸਤਿਗੁਰੂ ਫੁਰਮਾਇਆ ਕਾਰੀ ਇਹ ਕਰੇ ਹੋ, ਗੁਰੂ ਦੁਆਰੈ ਹੋਏ ਕੈ ਸਾਹਿਬ ਸੰਭਾਲੇ ਹੋ।
ਸੰਭਾਲੇ।
ਸੰਭਾਲੇ ਹੋ। ਗੁਰੂ ਦੁਆਰੈ ਹੋਏ ਕੈ ਜਿਹੜਾ ਪਾਠ ਹੈ ਸੰਬੰਧਕ ਪਾਠ ਹੈ, ਇੱਥੇ ਵਿਸਰਾਮ ਹੈ। ਸਾਹਿਬ ਸਮਾਲੇ ਹੋ, ਕਸ ਕੇ ਬੋਲਣਾ, ਉੱਤੇ ਟਿੱਪੀ ਲੱਗੀ ਹੋਈ ਹੈ। ਸਾਹਿਬ ਸਦਾ ਹਜੂਰ ਹੈ, ਭਰਮੈ ਕੇ ਛੋੜ ਕੱਟ ਕੈ ਅੰਤਰ ਜੋਤ ਧਰੇ ਹੋ। ਸਾਹਿਬ ਸਦਾ ਹਜੂਰ ਹੈ, ਇੱਥੇ ਵਿਸਰਾਮ ਹੈ। ਭਰਮੈ ਕੇ ਛੋੜ ਕੱਟ ਕੈ, ਇੱਥੇ ਠਮਕ, ਅੰਤਰ ਜੋਤ ਧਰੇ। ਹਰ ਕਾ ਨਾਮ ਅੰਮ੍ਰਿਤ ਹੈ, ਦਾਰੂ ਇਹੋ ਲਾਏ ਹੋ। ਸਤਿਗੁਰ ਕਾ ਭਾਣਾ ਚਿੱਤ ਰਖੋ, ਸੰਜਮ ਸੱਚਾ ਦੇਹੁ।
ਲਾਏ ਹੋ ਡੜ
ਲਾਏ ਹੋ ਇਕੱਠਾ ਹੀ ਪਾਠ,
ਲਾਏ
ਥੋੜਾ ਨਹੀਂ ਲਾਉਣਾ, ਲਾਏ ਲਾਏ ਹੋ ਨਹੀਂ ਕਹਿਣਾ। ਸਤਿਗੁਰ ਕਾ ਭਾਣਾ ਚਿੱਤ ਰਖੋ, ਸੰਜਮ ਸੱਚਾ ਨੇਹੁ। ਨਾਨਕ ਐਥੈ ਸੁਖੈ ਅੰਦਰ ਰਖਸੀ, ਅੱਗੈ ਹਰ ਸਿਉ ਕੇਲ ਕਰੇਹੁ। ਪੌੜੀ। ਆਪੇ ਭਾਰ ਅਠਾਰਹ ਬਨਸਪਤ, ਆਪੇ ਹੀ ਫਲ ਲਾਏ। ਇਹਨੂੰ ਬਣਾਸਪਤ ਉਚਾਰਨ ਕਰਨਾ, ਬੱਬੇ ਚੋਂ ਵੀ ਡੈਸ਼ ਦੇ ਦੇਣੀ ਹੈ।
ਮਾਸ।
ਹਣਾਣੇ ਤੇ ਸੱਸੇ ਦੇ ਵਿੱਚੋਂ ਬਾ ਹਣਾਸ ਪਤ ਇਕੱਠਾ ਹੀ ਪਾਠ ਹੈ। ਆਪੇ ਭਾਰ ਅਠਾਰਹ ਬਣਸਪਤ, ਆਪੇ ਹੀ ਫਲ ਲਾਏ। ਆਪੇ ਮਾਲੀ ਆਪ ਸਭ ਸਿੰਚੈ, ਆਪੇ ਹੀ ਮੋਹਿ ਪਾਏ। ਆਪੇ ਕਰਤਾ ਆਪੇ ਭੁਗਤਾ, ਆਪੇ ਦੇ ਦਿਵਾਏ। ਆਪੇ ਸਾਹਿਬ ਆਪੇ ਹੈ ਰਾਖਾ, ਆਪੇ ਰਹਿਆ ਸਮਾਏ। ਜਨ ਨਾਨਕ ਵਡਿਆਈ ਆਖੈ ਹਰ ਕਰਤੇ ਕੀ, ਜਿਸਨੋ ਤਿਲ ਨ ਤਮਾਏ।
ਸ਼ਲੋਕ ਮਹੱਲਾ ਤੀਜਾ। ਮਾਨਸ ਭਰਿਆ ਆਣਿਆ ਮਾਨਸ ਭਰਿਆ ਆਏ, ਜਿਤ ਪੀਤੈ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ। ਆਪਣਾ ਪਰਾਇਆ ਨ ਪਛਾਣਈ, ਖਸਮਹੁ ਧੱਕੇ ਖਾਏ। ਜਿਤ ਪੀਤੈ ਖਸਮ ਵਿਸਰੈ, ਦਰਗਹ ਮਿਲੈ ਸਜਾਏ। ਝੂਠਾ ਮਦ ਮੂਲ ਨ ਪੀਚਈ, ਜੇ ਕਾ ਪਾਰ ਵਸਾਏ।
ਹਾਂਜੀ, ਜੇ ਕਾ ਲੰਮੀ ਆਵਾਜ਼ ਨਾਲ ਬੋਲਣਾ ਹੈ, ਸੰਬੰਧਕ ਪਾਠ। ਜੇ ਕਾ ਪਾਰ ਵਸਾਏ।
ਨਾਨਕ ਨਦਰੀ ਸੱਚ ਮਦ ਪਾਈਐ, ਸਤਿਗੁਰ ਮਿਲੈ ਜਿਸ ਆਏ। ਸਦਾ ਸਾਹਿਬ ਕੈ ਰੰਗ ਰਹੈ, ਮਹਿਲੀ ਪਾਵੈ ਥਾਉ। ਮਹੱਲਾ ਤੀਜਾ। ਇਹੋ ਜਗਤ ਜੀਵਤ ਮਰੈ, ਜਾ ਇਸਨੋ ਸੋਝੀ ਹੋਏ। ਜਾ ਤਿਨ ਸਵਾਲਿਆ ਤਾਂ ਸਭ ਰਹਿਆ, ਜਗਾਏ ਤਾਂ ਸੁਧ ਹੋਏ। ਨਾਨਕ ਨਦਰ ਕਰੇ ਜੇ ਆਪਣੀ, ਸਤਿਗੁਰ ਮੇਲੈ ਸੋਏ। ਗੁਰ ਪ੍ਰਸਾਦ ਗੁਰ ਪ੍ਰਸਾਦ ਜੀਵਤ ਮਰੈ, ਤਾ ਫਿਰ ਮਰਨ ਨ ਹੋਏ। ਪੌੜੀ। ਜਿਸ ਦਾ ਕੀਤਾ ਸਭ ਕਿਛ ਹੋਵੈ, ਤਿਸ ਨੂੰ ਪਰਵਾਹ ਨਾਹੀ ਕਿਸੈ ਕੇਰੀ।
ਤਿਸ ਨੂੰ ਪਰਵਾਹ ਨਾਹੀ, ਕਿਸੈ ਕੀਰੀ।
ਜਿਸ ਦਾ ਕੀਤਾ ਸਭ ਕਿਛ ਹੋਵੈ, ਤਿਸ ਨੂੰ ਪਰਵਾਹ ਨਾਹੀ ਕਿਸੈ ਕੇਰੀ। ਹਰ ਜੀਉ ਤੇਰਾ ਦਿੱਤਾ ਸਭ ਕੋ ਖਾਵੈ, ਸਭ ਮੁਹਤਾਜੀ ਕੱਢੈ ਤੇਰੀ। ਜੇ ਤੁਧ ਨੂੰ ਸਾਲਾਹੇ ਸੋ ਸਭ ਕਿਛ ਪਾਵੈ, ਜਿਸ ਨੂੰ ਕਿਰਪਾ ਨਿਰੰਜਨ ਕੇਰੀ। ਸੋਈ ਸਾਹੁ ਸੱਚਾ ਵਣਜਾਰਾ, ਜਿਨ ਵਖਰ ਲੱਦਿਆ ਹਰ ਨਾਮ ਧਨ ਤੇਰੀ।
ਇਹ ਸਾਹ ਹੀ ਉਚਾਰਨ ਕਰਨਾ। ਆਮ ਨਵੀਨ ਸਾਹ ਗਈ ਜਾਂਦੇ ਹਨ, ਜਿਹੜਾ ਬਿਲਕੁਲ ਹੀ ਗਲਤ ਹੈ, ਕਿਉਂਕਿ ਨਵੀਨ ਜਿਹੜੇ ਨੇ ਉਹ ਕਹਿੰਦੇ ਨੇ ਔਂਕੜ ਜਿਹੜਾ ਹੈ ਨਾ ਇਹ ਇੱਕ ਵਚਨ ਪੁਲਿੰਗ ਦਾ ਵਾਚਕ ਹੈ, ਇਸ ਕਰਕੇ ਇੱਥੇ ਸਾਹ ਹੀ ਉਚਾਰਨ ਕਰਨਾ ਹੈ। ਪਰ ਟਕਸਾਲ ਵਿੱਚ ਇਹ ਦੱਸਿਆ ਜਾਂਦਾ ਵੀ ਔਂਕੜ ਦੀ ਇੰਨੀ ਮਹਾਨਤਾ ਹੈ, ਐਡੀ ਅਹਿਮੀਅਤ ਹੈ ਵੀ ਜਿਹੜਾ ਔਂਕੜ ਇੱਕ ਵਚਨ ਪੁਲਿੰਗ ਦਾ ਵਾਚਕ ਹੈ ਉਹਨੂੰ ਕਿਉਂ ਨਹੀਂ ਉਚਾਰਨ ਕਰਨਾ, ਉਹਨੂੰ ਤਾਂ ਸਗੋਂ ਉਚਾਰਨ ਕਰਨਾ ਚਾਹੀਦਾ। ਇਸ ਕਰਕੇ ਟਕਸਾਲ ਵਿੱਚ ਇਹ ਸਾਹ ਉਪਾਦ, ਜਿਵੇਂ ਅੱਜ ਕੱਲ੍ਹ ਨਵੀਨ ਆ ਸੱਜਣ ਸੱਚਾ ਪਾਤਸ਼ਾਹ ਕਹਿ ਦਿੰਦੇ ਨੇ, ਸਿਰ ਸਾਹਾਂ ਦਾ ਸਾਹ ਹੈ, ਜਿਸ ਬਾਸ ਬੈਠਿਆ ਸੋਹੀਆ ਸਭਨਾ ਦਾ ਵੇਸਾਹ, ਇਹ ਗਲਤ ਹੈ ਉਚਾਰਨ। ਔਂਕੜ ਲਾ ਕੇ ਕਰਨਾ ਹੈ ਤੇ ਜਿਹੜੀਆਂ ਬਿੰਦੀਆਂ ਵੱਧ ਲਾ ਦੇਣੀਆਂ ਉਹ ਉਹ ਨਹੀਂ ਲਾਉਣੀਆਂ ਹਨ। ਯਾਨੀ ਜਿਹੜੀ ਚੀਜ਼ ਲੱਗੀ ਆ ਉਹ ਛੱਡ ਜੰਨੇ ਆ, ਜਿਹੜੀ ਨਹੀਂ ਲੱਗੀ ਉਹ ਲਾਈ ਜੰਨੇ ਆ। ਇਸ ਕਰਕੇ ਔਂਕੜ ਉਚਾਰਨ ਕਰਨਾ ਹੈ।
ਸਭ ਤਿਸੈ ਨੂੰ ਸਾਲਾਹਿਓ ਸੰਤਹੁ, ਜਿਨ ਦੂਜੈ ਭਾਵ ਕੀ ਮਾਰ ਵਿਡਾਰੀ ਢੇਰੀ।
ਸ਼ਲੋਕ। ਕਬੀਰ ਮਰਤਾ ਮਰਤਾ ਜਗ ਮੁਆ।
ਕਬੀਰਾ ਇੱਥੇ ਯਮਕ ਹੈ।
ਕਬੀਰਾ ਮਰਤਾ ਮਰਤਾ ਜਗ ਮੁਆ, ਮਰ ਭੇ ਨਾ ਜਾਣੈ ਕੋਏ। ਐਸੀ ਮਰਨੀ ਜੋ ਮਰੈ, ਬਹੁਰ ਨਾ ਮਰਨਾ ਹੋਏ। ਮਹੱਲਾ ਤੀਜਾ। ਕਿਆ ਜਾਣਾ ਕਿਵ ਮਰਹਿ ਗੇ, ਕੈਸਾ ਮਰਨਾ ਹੋਏ। ਜੇ ਕਰ ਸਾਹਿਬ ਮਨਹੁ ਨਾ ਵੀਸਰੈ, ਤਾ ਸਹਿਲਾ ਮਰਨਾ ਹੋਏ। ਮਰਣੈ ਤੇ ਜਗਤ ਡਰੈ, ਜੀਵਿਆ ਲੋੜੈ ਸਭ ਕੋਏ।
ਸਹਿਲਾ ਉਚਾਰਨ ਕਰਨਾ ਹੈ ਹਾਹੇ ਨੂੰ ਸਿਆਰੀ ਲਾ ਕੇ।
ਗੁਰ ਪ੍ਰਸਾਦੀ ਜੀਵਤ ਮਰੈ, ਹੁਕਮੈ ਬੂਝੈ ਸੋਏ। ਨਾਨਕ ਐਸੀ ਮਰਨੀ ਜੋ ਮਰੈ, ਤਾ ਸਦ ਜੀਵਨ ਹੋਏ। ਪੌੜੀ। ਜਾ ਆਪ ਕਿਰਪਾਲ ਹੋਵੈ ਹਰ ਸੁਆਮੀ, ਤਾ ਆਪਣਾ ਨਾਉ ਹਰ ਆਪ ਜਪਾਵੈ।
ਆਪਣਾ ਤਾ ਆਪਣਾ ਨਾਉ ਹਰ ਆਪ ਜਪਾਵੈ।
ਆਪੇ ਸਤਿਗੁਰ ਮੇਲ ਸੁਖ ਦੇਵੈ, ਆਪਣਾ ਸੇਵਕ ਆਪ ਹਰ ਭਾਵੈ। ਆਪਣਿਆਂ ਸੇਵਕਾ ਕੀ ਆਪ ਪੈਜ ਰੱਖੈ, ਆਪਣਿਆਂ ਭਗਤਾ ਕੀ ਪੈਰੀ ਪਾਵੈ। ਧਰਮ ਰਾਏ ਹੈ ਹਰ ਕਾ ਕੀਆ, ਹਰ ਜਨ ਸੇਵਕ ਨੇੜ ਨਾ ਆਵੈ। ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ, ਹੋਰ ਕੇਤੀ ਝਾਖ ਝਾਖ ਆਵੈ ਜਾਵੈ।
ਸ਼ਲੋਕ ਮਹੱਲਾ ਤੀਜਾ। RAM RAM ਕਰਤਾ ਸਭ ਜਗ ਫਿਰੈ, RAM ਨਾ ਪਾਇਆ ਜਾਏ। ਅਗਮ ਅਗੋਚਰ ਆਤ ਵੱਡਾ, ਅਤੁਲ ਨਾ ਤੁਲਿਆ ਜਾਏ। ਅਤੁਲ ਪਦ ਤੇ ਯਮਕ ਲਾ ਦੇਣੀ ਹੈ, ਅਤੁਲ ਨਾ ਤੁਲਿਆ ਜਾਏ। ਕੀਮਤ ਕਿਨੈ ਨਾ ਪਾਈਆ, ਕਿਤੈ ਨਾ ਲਿਆ ਜਾਏ। ਗੁਰ ਕੈ ਸ਼ਬਦ ਭੇਦਿਆ, ਇਨ ਵਿਧ ਵਸਿਆ ਮਨ ਆਏ। ਨਾਨਕ ਆਪ ਅਮੇਵ ਹੈ, ਗੁਰ ਕਿਰਪਾ ਤੇ ਰਹਿਆ ਸਮਾਏ। ਆਪੇ ਮਿਲਿਆ ਮਿਲ ਰਹਿਆ, ਆਪੇ ਮਿਲਿਆ ਆਏ। ਮਹੱਲਾ ਤੀਜਾ। ਏ ਮਨ ਇਹੋ ਧਨ ਨਾਮ ਹੈ, ਜਿਤ ਸਦਾ ਸਦਾ ਸੁਖ ਹੋਏ। ਟੋਟਾ ਮੂਲ ਨਾ ਆਵਈ, ਲਾਹਾ ਸਦ ਹੀ ਹੋਏ। ਖਾਧਾ ਖਰਚਿਆ ਤੋਟ ਨਾ ਆਵਈ, ਸਦਾ ਸਦਾ ਓਹ ਦੇ। ਸਹਸਾ ਮੂਲ ਨਾ ਹੋਵਈ, ਹਾਣਤ ਕਦੇ ਨਾ ਹੋਏ। ਨਾਨਕ ਗੁਰਮੁਖ ਪਾਈਐ, ਜਾ ਕਉ ਨਦਰ ਕਰੇ। ਪੌੜੀ। ਆਪੇ ਸਭ ਘਟ ਅੰਦਰੇ, ਆਪੇ ਹੀ ਬਾਹਰ। ਆਪੇ ਗੁਪਤ ਵਰਤਦਾ, ਆਪੇ ਹੀ ਜਾਹਰ। ਜੁਗ ਛੱਤੀ ਗੁਬਾਰ ਕਰ, ਵਰਤਿਆ ਸੁੰਨਾ ਹਰ। ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਜੁਗ ਛੱਤੀ, ਛੱਤੀ ਹੀ ਹਾਹੇ ਦੀ ਬਿਹਾਰੀ ਨਹੀਂ ਲਾ ਦੇਣੀ।
ਛੱਤੀ।
ਛੱਤੀ, ਜੁਗ ਛੱਤੀ ਗੁਬਾਰ ਕਰ, ਇੱਥੇ ਇਹ ਵਿਸਰਾਮ ਲਾ ਦੇਣਾ ਹੈ। ਵਰਤਿਆ ਸੁੰਨਾ, ਲਿਖਿਆ ਸੁੰਨਾ ਹਰ ਹੈ, ਪਰ ਸੰਪਰਦਾ ਦੇ ਵਿੱਚ ਇਹ ਪਾਠ ਕਰਾਇਆ ਜਾਂਦਾ ਵੱਖਰਾ, ਵਰਤਿਆ ਸੁੰਨਾ ਹਰ, ਯਾਨੀ ਉਹ ਹਾਂਜੀ, ਹਰ ਵੱਖਰਾ ਪਾਠ।
ਹਰ ਅੱਡ ਕਹਾਂਗੇ? ਸੁੰਨਾ ਤੇ ਜਮਕ ਲਾਵਾਂਗੇ।
ਹਾਂ, ਹਾਂਜੀ ਹਾਂਜੀ, ਠਮਕ ਲਾ ਦੇਣੀ ਹੈ। ਸੁਨ ਵਰਤਿਆ ਸੁੰਨਾ ਹਰ, ਯਾਨੀ ਉਹ ਪੰਕਤੀ ਵੱਲ ਇਸ਼ਾਰਾ ਹੈ ਵੀ ਛੱਤੀ ਜੁਗ ਵਰਤੈ ਗੁਬਾਰੈ, ਤਾੜੀ ਲਾਈ ਸਿਰਜਣਹਾਰੈ, ਧੁੰਦੂਕਾਰ ਨਿਰਾਲਮ ਬੈਠਾ ਨਾ ਤਦ ਪਰਪਾਰ। ਜੁਗ ਛੱਤੀ ਗੁਬਾਰ ਕਰ, ਵਰਤਿਆ ਸੁੰਨਾ ਹਰ। ਉਥੈ ਵੇਦ ਪੁਰਾਨ ਨਾ ਸਾਸਤਾ, ਆਪੇ ਹਰ ਨਰਹਰ ਬੈਠਾ ਤਾੜੀ ਲਾਏ। ਆਪ ਸਬਦੂ ਹੀ ਬਾਹਰ। ਸਬਦੂ ਜਿਹੜਾ ਪਾਠ ਹੈ, ਸਬਦੂ ਸੰਬੰਧਕ ਪਾਠ ਹੈ, ਆਪ ਸਬਦੂ ਹੀ ਬਾਹਰ।
ਆਪਣੀ ਮਿੱਤ ਆਪ ਜਾਣਦਾ, ਆਪੇ ਹੀ ਗੌਹਰ।
ਸ਼ਲੋਕ ਮਹੱਲਾ ਤੀਜਾ। ਹਉਮੈ ਵਿੱਚ ਜਗਤ ਮੁਆ ਮਰਦੋ ਮਰਦਾ ਜਾਏ। ਜਿਚਰ ਵਿੱਚ ਦਮ ਹੈ।
ਜਿੱਚਰ ਯਮਕ ਲਾ ਦੇਣੀ ਹੈ, ਵਿੱਚ ਦਮ ਹੈ।
ਜਿਚਰ ਵਿੱਚ ਦਮ ਹੈ ਤਿਚਰ ਨਾ ਚੇਤਈ ਕਿ ਕਰੇ ਗੋ ਅੱਗੇ ਜਾਏ।
ਹਾਂਜੀ, ਤਿਚਰ ਨ ਚੇਤਈ ਕਿ ਕਰੇਗੋ ਉਚਾਰਨ ਕਰਨਾ ਹੈ, ਕਰੇਗ ਇਕੱਠਾ ਨਹੀਂ ਕਹਿ ਦੇਣਾ, ਵਿੱਚ ਡੈਸ਼ ਪਾ ਕੇ ਕਰੇਗੋ ਅੱਗੇ ਜਾਏ।
ਕਰੇ ਕਰੇ ਗੋ। ਵਿਸਰਾਮ ਕਿੱਥੇ ਲੱਗਾ? ਜਿਚਰ ਵਿੱਚ ਦਮ ਹੈ।
ਜਿਚਰ ਵਿੱਚ ਦਮ ਹੈ, ਇੱਥੇ ਵਿਸਰਾਮ ਹੈ। ਤਿਚਰ ਨਾ ਚੇਤਈ, ਇੱਥੇ ਠਮਕ ਹੈ, ਕਿ ਕਰੇਗੋ ਅੱਗੇ ਜਾਏ।
ਜਿਚਰ ਵਿੱਚ ਦਮ ਹੈ ਤਿਚਰ ਨਾ ਚੇਤਈ ਕਿ ਕਰੇ ਗੋ ਅੱਗੇ ਜਾਏ। ਗਿਆਨੀ ਹੋਏ ਸੋ ਚੇਤਨ ਚੇਤਨ ਹੋਏ।
ਹਾਂਜੀ, ਚੇਤਨ ਉਚਾਰਨ ਕਰ।
ਅਗਿਆਨੀ ਅੰਧ ਅਗਿਆਨੀ ਅੰਧ ਕਮਾਏ। ਨਾਨਕ ਏਥੈ ਕਮਾਵੈ ਸੋ ਮਿਲੈ ਅੱਗੇ ਪਾਏ ਜਾਏ। ਮਹੱਲਾ ਤੀਜਾ। ਧੁਰ ਖਸਮੈ ਕਾ ਹੁਕਮ ਪਿਆ ਵੇਣ ਸਤਿਗੁਰ ਚੇਤਿਆ ਨ ਜਾਏ। ਸਤਿਗੁਰ ਮਿਲਿਆ ਅੰਤਰ ਰਵ ਰਹਿਆ ਸਦਾ ਰਹਿਆ ਲਿਵ ਲਾਏ। ਦਮ ਦਮ ਸਦਾ ਸੰਭਾਲਦਾ ਦਮ ਨਾ ਬਿਰਥਾ ਜਾਏ। ਜਨਮ ਮਰਨ ਕਾ ਭਉ ਗਿਆ ਜੀਵਨ ਪਦਵੀ ਪਾਏ। ਨਾਨਕ ਇਹੋ ਮਰਤਬਾ ਤਿਸ ਨੂੰ ਦੇ।
ਹਾਂਜੀ, ਮਰਤਬਾ ਹੀ ਉਚਾਰਨ ਕਰਨਾ, ਕਈ ਮਰਤਬਾ ਬੋਲ ਜਾਂਦੇ ਨੇ, ਗਲਤ ਹੈ ਉਚਾਰਨ, ਮਰਤਬਾ ਨਹੀਂ ਕਹਿਣਾ।
ਨਾਨਕ ਇਹੋ ਮਰਤਬਾ ਤਿਸ ਨੂੰ ਦੇ ਜਿਸ ਨੂੰ ਕਿਰਪਾ ਕਰੇ ਰਜਾਏ। ਪੌੜੀ। ਆਪੇ ਦਾਨਾ ਬੀਨਿਆ ਆਪੇ ਪ੍ਰਧਾਨਾ ਆਪੇ ਰੂਪ ਦਿਖਾਲਦਾ ਆਪੇ ਲਾਏ ਧਿਆਨਾ ਆਪੇ ਮੋਨੀ ਵਰਤਦਾ ਆਪੇ ਕਥਾ ਗਿਆਨਾ। ਕੌੜਾ ਕਿਸੈ ਨ ਲੱਗਈ ਸਭਨਾ ਹੀ ਭਾਨਾ। ਉਸਤਤ ਵਰਨ ਨ ਸਕੀਐ ਸਾਧ ਸਾਧ ਕੁਰਬਾਨਾ।
ਉਸਤਤ ਵਰਨ ਨਾ ਸਕੀਐ ਸਦ ਸਤ ਕੁਰਬਾਨਾ।
ਸ਼ਲੋਕ ਮਹੱਲਾ ਪਹਿਲਾ।
ਸ਼ਲੋਕ ਮਹੱਲਾ ਪਹਿਲਾ। ਕਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ।
ਇੱਥੇ ਹੈ ਜਿੰਨਾਂ ਦਾ, ਕਸ ਕੇ ਬੋਲਣਾ ਹੈ, ਭੂਤਾਂ ਪ੍ਰੇਤਾਂ ਦਾ।
ਕਲੀ ਪੋਲਾ।
ਹਾਂਜੀ, ਕਲੀ ਪੋਲਾ, ਕੱਲੀ ਨਹੀਂ ਕਹਿਣਾ। ਕਲੀ ਅੰਦਰ ਨਾਨਕਾ ਜਿੰਨਾਂ ਦਾ ਅਵਤਾਰ।
ਪੁੱਤ ਜਨੂਰਾ ਧੀ ਜਨੂਰੀ।
ਜਿੰਨੂਰੀ, ਇਹ ਪੁੱਤ ਜਿਨੂਰਾ ਧੀ ਜਿੰਨੂਰੀ।
ਜੋਰੂ ਜਿਨ੍ਹਾਂ ਦਾ ਸਿਕਦਾਰ।
ਹਾਂ, ਜਿੰਨਾ ਬੋਲਣਾ, ਜਿੰਨਾ ਨਹੀਂ ਕਹਿ ਦੇਣਾ ਨੰਨੇ ਦੇ ਹਲੰਤ ਲਾ ਕੇ। ਜੋਰੂ ਜਿੰਨਾ ਦਾ ਸਿਕਦਾਰ,
ਮਹੱਲਾ ਪਹਿਲਾ।
ਯਾਨੀ ਭੂਤਾਂ ਪ੍ਰੀਤਾਂ ਦਾ ਥਾਣੇ ਥਾਣੇਦਾਰ ਹੈ, ਸਰਦਾਰ ਹੈ।
ਹਿੰਦੂ ਮੂਲੇ ਭੂਲੇ ਅਖੁੱਟੀ ਜਾਹੀ।
ਹਿੰਦੂ ਮੂਲੇ ਭੂਲੇ, ਇੱਥੇ ਵਿਸਰਾਮ, ਅਖੁੱਟੀ ਜਾਹੀ।
ਨਾਰਦ ਕਹਿਆ ਸੇ ਪੂਜ ਕਰਾਹੀ।
ਕਰਾਂ ਕਰਾਹੀ
ਕਰਾਹੀ ਕਰਾਹੀ।
ਦੇ ਗੁੰਗੇ
ਅੰਧੇ ਗੁੰਗੇ ਅੰਧ ਅੰਧਾਰ ਪਾਥਰ ਲੈ ਪੂਜੈ।
ਤੱਦੇ ਬੋਲੇ ਹੀ ਨਹੀਂ, ਅੰਧੇ ਕਹਿ ਗਿਆ ਨੂੰ ਦੱਦਾ ਲਾ ਗਿਆ। ਅੰਧੇ ਗੂੰਗੇ ਅੰਧ ਅੰਧਾਰ।
ਅੰਧੇ ਗੁੰਗੇ ਅੰਧੇ ਗੁੰਗੇ ਅੰਧ ਅੰਧਾਰ।
ਅੰਧਾਰ।
ਅੰਧਾਰ ਪਾਥਰ ਲੈ ਪੂਜੈ ਪਾਥਰ ਲੈ ਪੂਜੈ ਮੁਗਧ ਗਵਾਰ। ਉਹ ਜਾ ਆਪ ਡੁੱਬੇ।
ਉਹੇ ਕਿੱਥੇ ਹੈ?
ਓਹੇ।
ਓਹ
ਓਹੇ ਊੜਾ ਖੁੱਲੇ ਮੂੰਹ ਵਾਲਾ ਹਾਹੇ ਨੂੰ ਸਿਹਾਰੀ ਹੈ।
ਓਹ ਜਾ ਆਪ ਡੁੱਬੇ ਤੁਮ ਕਹਾ ਤਰਨਹਾਰ।
ਤੁਮ ਕਹਾ ਤਰਨਹਾਰ।
ਪੌੜੀ ਸਭ ਕਿਹੁ ਤੇਰਾ ਵਸ ਹੈ।
ਕਿਹੋ ਉਚਾਰਨ ਕਰਨਾ, ਕਿਹੋ ਨਹੀਂ ਕਹਿ ਦੇਣਾ, ਕੱਕੇ ਲਾ ਹਾਹੇ ਹੋੜਾ ਲਾ ਕੇ। ਸਭ ਕਿਹੋ ਤੇਰਾ ਵਸ ਹੈ।
ਤੂੰ ਸੱਚਾ ਸਾਹੂ।
ਸਾਹੁ।
ਸਾਹੁ ਭਗਤ ਰਤੇ ਰੰਗ ਏਕ ਕੈ ਪੂਰਾ ਵੇ ਸਾਹ। ਅੰਮ੍ਰਿਤ ਭੋਜਨ ਨਾਮ ਹਰ।
ਅੰਮ੍ਰਿਤ ਕਹਿ ਦੇਣਾ ਤੂੰ, ਰੇਤ ਨਹੀਂ ਬੋਲਦਾ, ਅੰਮ੍ਰਿਤ।
ਅੰਮ੍ਰਿਤ ਭੋਜਨ ਨਾਮ ਹਰ ਰੱਜ ਰੱਜ ਜਨ ਖਾਹ।
ਹਾਂਜੀ, ਅੰਮ੍ਰਿਤ ਭੋਜਨ ਨਾਮ ਹਰ, ਇੱਥੇ ਵਿਸਰਾਮ, ਰੱਜ ਰੱਜ ਜਨ ਖਾਹੁ।
ਸਭ ਪਦਾਰਥ ਪਾਈਅਨ ਸਿਮਰਨ ਸਚ ਲਾਹ। ਸੰਤ ਪਿਆਰੇ ਪਾਰ ਬ੍ਰਹਮ ਨਾਨਕ ਹਰ ਅਗਮ ਅਗਾਹ।
ਸ਼ਲੋਕ ਮਹੱਲਾ ਤੀਜਾ। ਸਭ ਕਿਛ ਹੁਕਮੇ ਆਵਦਾ, ਸਭ ਕਿਛ ਹੁਕਮੇ ਜਾਏ। ਜੇ ਕੋ ਮੂਰਖ ਆਪ ਹੋ ਜਾਣੈ, ਅੰਧਾ ਅੰਧ ਕਮਾਏ। ਨਾਨਕ ਹੁਕਮ ਨਾਨਕ ਹੁਕਮ ਕੋ ਗੁਰਮੁਖ ਬੁੱਝੈ, ਜਿਸ ਨੂੰ ਕਿਰਪਾ ਕਰੇ ਰਜਾਏ। ਮਹੱਲਾ ਤੀਜਾ। ਸੋ ਜੋਗੀ ਜੁਗਤ ਸੋ ਪਾਏ, ਜਿਸ ਨੂੰ ਗੁਰਮੁਖ ਨਾਮ ਪ੍ਰਾਪਤ ਹੋਏ। ਤਿਸ ਜੋਗੀ ਕੀ ਨਗਰੀ ਸਭ ਕੋ ਵਸੈ, ਭੇਖੀ ਜੋਗ ਨਾ ਹੋਏ। ਨਾਨਕ ਐਸਾ ਵਿਰਲਾ ਕੋ ਜੋਗੀ, ਜਿਸ ਘਟ ਪ੍ਰਗਟ ਹੋਏ। ਪੌੜੀ। ਆਪੇ ਜੰਤ ਉਪਾਇਨ ਆਪੇ ਆਧਾਰ, ਆਪੇ ਸੂਖਮ ਭਾਲੀਐ ਆਪੇ ਪਾਸਾਰ। ਆਪ ਇਕਾਤੀ ਹੋਏ ਰਹੈ, ਆਪੇ ਵੱਡ ਪਰਵਾਰ। ਨਾਨਕ ਮੰਗੈ ਦਾਨ ਹਰ, ਸੰਤਾਰੇ ਨਾਰ, ਇਹ ਵਿਸਰਾਮ। ਨਾਨਕ ਮੰਗੈ ਦਾਨ ਹਰ, ਇੱਥੇ ਵਿਸਰਾਮ ਲਾਉਣਾ ਹੈ। ਸੰਤਾਰੇ ਨਾਰ ਹੋਰ ਦਾਤਾਰ ਨਾ ਸੁਝਈ ਤੂੰ ਦੇਵਨਹਾਰ। ਸੁਧ, ਇਹ ਸੁੱਧ ਪਦ ਉਚਾਰਨ ਕਰਨਾ ਹੈ, ਛੱਡਣਾ ਨਹੀਂ ਹੈ, ਦੋਵੇਂ ਅਕਸ਼ਰ ਬੋਲਨੇ ਹਨ। ਯਾਨੀ ਕਈ ਇਹਦਾ ਅਰਥ ਕਰਦੇ, ਕਹਿੰਦੇ ਮਹਾਰਾਜ ਨੇ ਤਾਂ ਲਿਖਿਆ ਵੀ ਇਹ ਬਾਣੀ ਤੁਸੀਂ ਸੁੱਧ ਕਰ ਲਓ, ਪਰ ਸਾਡੇ ਵਿੱਚ ਕੀ ਸਮਰੱਥਾ ਵੀ ਅਸੀਂ ਸੁੱਧ ਕਰ ਲਵਾਂਗੇ। ਭਾਈ ਗੁਰਦਾਸ ਜੀ ਨੇ ਲਿਖੀ, ਉਹਨਾਂ ਤੋਂ ਤੇ ਅਸੀਂ ਸਿਆਣੇ ਨਹੀਂ। ਬਾਬਾ ਦੀਪ ਸਿੰਘ ਜੀ, ਭਾਈ ਮਨੀ ਸਿੰਘ ਜੀ ਨੇ ਜਾਂ ਮਹਾਰਾਜ ਨੇ ਲਿਖਵਾਈ। ਇਸ ਕਰਕੇ ਇਹਦਾ ਭਾਵ ਸੰਪਰਦਾ ਚ ਦੱਸਿਆ ਜਾਂਦਾ ਵੀ ਇਹ ਸ਼ੁੱਧ ਕੀਤੀ ਹੋਈ ਬਾਣੀ ਹੈ, ਇਹਨੂੰ ਸ਼ੁੱਧ ਕਰਕੇ ਪੜੋ ਅਤੇ ਆਪਣੀ ਸੁੱਧ ਬੁੱਧ ਜਿਹੜੀ ਹੈ, ਉਹ ਗਿਆਤ ਜਿਹੜੀ ਹੈ ਵਾਹਿਗੁਰੂ ਦੀ ਪਰਮਾਰਥਕ ਰਸਤੇ ਦੀ, ਉਹ ਹਾਸਲ ਕਰੋ। ਇਹ ਯਾਨੀ ਅੱਖਰ ਪੜ੍ਹ ਕੇ ਜਾਣੇ ਹਨ, ਛੱਡਣੇ ਨਹੀਂ ਹਨ। ਜਦੋਂ ਮੁਖਵਾਕ ਲੈਣਾ, ਉਦੋਂ ਇੱਕ ਵਾਰੀ ਸੁੱਧ ਪਦ ਬੋਲਣਾ। ਜਦੋਂ ਹੁਣ ਸੰਥਿਆ ਵਿੱਚ ਆਪਾਂ ਦੋ ਵਾਰੀ ਬੋਲਾਂਗੇ ਨਾ, ਜਦੋਂ ਮੁਖਵਾਕ ਲੈਣਾ, ਅਖੀਰਲੀਆਂ ਪੰਕਤੀਆਂ ਪੜ੍ਹ ਕੇ ਫੇਰ ਦੁਬਾਰਾ ਪੰਕਤੀਆਂ ਪੜ੍ਹ ਕੇ ਫੇਰ ਸੁੱਧ ਬੋਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।